ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੇ ਜਿਹੜਾ ਕੱਲ੍ਹ ਇੱਕ ਗੱਲ ਕੀਤੀ ਹੈ ਕਿ ਸੋਸ਼ਲ ਮੀਡੀਆ ਦੇ ਉੱਪਰ ਇੱਕ ਚੀਜ਼ ਵਾਇਰਲ ਹੋਈ ਹੈ ਕਿ ਸੋਧਾ ਲਾਉਣ ਬਾਰੇ, ਤਾਂ ਉਸ ਦੇ ਬਾਰੇ ਜਿਹੜੀ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਉਸ ਦੇ ਵਿੱਚ ਕੀ ਹੈ ਕਿ ਮੈਂ ਅੱਗੇ ਵੀ ਕਈ ਵਾਰ ਕਹਿੰਦਾ ਹੁੰਦਾ, ਜਿਹੜੇ ਪੰਜਾਬ ਦੇ ਲੀਡਰ ਨੂੰ ਪੰਜਾਬ ਬਾਰੇ ਨਹੀਂ ਪਤਾ, ਜਿਹਨੂੰ ਪੰਜਾਬੀ ਦੀ ਵਰਡਿੰਗ ਬਾਰੇ ਨਹੀਂ ਪਤਾ, ਲੋਕਾਂ ਦੀ ਲਾਈਫ ਨਾਲ ਖੇਡਣਾ ਇਹੋ ਜਿਹੇ ਲੀਡਰਾਂ ਨੇ, ਤਾਂ ਬੜੀ ਸ਼ਰਮਨਾਕ ਗੱਲ ਹੈ। ਹੁਣ ਸੋਧਾ ਲਾਉਣ ਦੀ ਡੈਫੀਨੇਸਨ ਕੀ ਹੈ? ਰੈਕਟੀਫਾਈ ਕਰਨਾ। ਸੋਧਾ ਲਾਉਣ ਦੀ ਡੈਫੀਨੇਸਨ ਇਹ ਹੈ ਕਿਸੇ ਨੂੰ ਸਹੀ ਕਰਨਾ, ਗਲਤ ਕੰਮ ਨੂੰ ਸਹੀ ਕਰਨਾ, ਨਾ ਕਿ ਕਿਸੇ ਨੂੰ ਕ.ਤ.ਲ ਤੇ ਨਾ ਉਹ ਥ੍ਰੈਟ। ਸੋ ਇੱਕ ਬੜੀ ਬਚਕਾਣੀ ਹਰਕਤ ਕੀਤੀ ਹੈ ਜਿਹੜੀ ਕੱਲ੍ਹ ਕਿ 15 ਤੋਂ 20 ਕੇ 25 ਮੁੰਡੇ ਚੁਕਾ ਦਿੱਤੇ ਗਏ ਨੇ, ਜਾਂ ਉਹਨਾਂ ਚੋਂ ਕਾਫੀ ਮੁੰਡੇ ਜਿਹੜੇ ਮੇਰੇ ਦੇਖਣ ਚ ਭੱਜੇ ਹੋਣਗੇ ਜਾਂ ਕਾਫੀ ਫੜੇ ਗਏ। ਤੇ ਬਦਕਿਸਮਤੀ ਕੀ ਹੈ, ਯੂਏਪੀਏ ਲਾਉਣਾ। ਯੂਏਪੀਏ ਕੀ ਹੈ? ਜਿਹਦੀ ਪ੍ਰੈਜ਼ੈਂਟ ਉਸ ਦੇ ਵਿੱਚ ਸੁਪਰੀਮ ਕੋਰਟ ਤੀਕਰ ਕੋਈ ਬੇਲ ਨਹੀਂ। ਪਿਛਲੇ 2-2.5 ਸਾਲ ਤੋਂ ਬੰਦੇ ਅੰਮ੍ਰਿਤਸਰ ਜੇਲ੍ਹ 'ਚ ਬੈਠੇ ਹੋਏ ਨੇ। ਜਿਹੜੀ ਚੀਜ਼ ਕੱਲੀ 751 ਵੀ ਨਹੀਂ ਬਣਦੀ, ਜਿਸ ਦੇ ਵਿੱਚ ਇੱਕ ਬੜਾ ਕਲੀਅਰ ਹੈ ਕਿ ਇਹਦੇ ਵਿੱਚ ਜੇ ਇਹ ਸਮਝਦੇ ਤਾਂ ਥ੍ਰੈਟ ਸੀ, ਉਹ ਥ੍ਰੈਟ ਵੀ ਨਹੀਂ ਬਣਦੀ, 751 ਵੀ ਨਹੀਂ ਬਣਦੀ। ਉਹਦੇ ਉੱਪਰ ਅਸੀਂ ਪੰਜਾਬ ਦੇ ਯੂਥ ਦੇ ਖਿਲਾਫ ਯੂਏਪੀਏ ਲਾ ਰਹੇ। ਤੇ ਇੱਕ ਹੋਰ ਸ਼ਰਮਨਾਕ ਗੱਲ ਕੀ ਹੈ ਕਿ ਇਹਦੀ ਸਪੋਰਟ ਕੌਣ ਕਰ ਰਿਹਾ ਹੈ? ਆਮ ਆਦਮੀ ਪਾਰਟੀ। ਭਾਈ ਅੰਮ੍ਰਿਤਪਾਲ ਦੇ ਖਿਲਾਫ 13 ਅਪ੍ਰੈਲ ਨੂੰ ਜੋ ਵਿਸਾਖੀ ਤੇ ਕਾਨਫਰੰਸ ਹੋਈ, ਜਿਹੜੀ ਕਾਨਫਰੰਸ ਬੜੀ ਕਾਮਯਾਬ ਹੋਈ, ਜਿਸ ਦੇ ਵਿੱਚ ਸਰਕਾਰ ਤੋਂ ਲੈ ਕੇ ਤੇ ਇਹਨਾਂ ਅਕਾਲੀਆਂ ਨੂੰ ਜਿਹੜੇ ਪਹਿਲਾਂ ਹੁੰਦੇ ਸੀ, ਤਾਂ ਇਹਨਾਂ ਨੂੰ ਇੱਕ ਬੜੀ ਵੱਡੀ ਪ੍ਰੋਬਲਮ ਲੱਗੀ। ਤਾਂ ਇਹਨਾਂ ਨੇ ਇੱਕ ਆਪਦੀ ਇੱਕ ਮਨਘੜਤ ਗੱਲ ਬਣਾਈ, ਆਪਦੇ ਬੰਦੇ ਬਿਠਾਏ, ਤਾਂ ਉਸ ਦੇ ਵਿੱਚ ਕੀ ਹੈ, ਕੱਲ੍ਹ ਪਰਚਾ ਦਰਜ ਕਰਾਤਾ। ਹੁਣ ਦੇਖੋ, ਬਹਿਬਲ ਕਲਾਂ ਦੇ ਅੰਦਰ ਦੋ ਬੰਦੇ ਮਾਰ ਦਿੱਤੇ ਜਾਂਦੇ ਨੇ, ਜਿਹਦੇ ਸੁਖਬੀਰ ਸਿੰਘ ਬਾਦਲ ਦਾ ਚਲਾਨ ਪੇਸ਼ ਨਹੀਂ ਹੁੰਦਾ। ਪਰ ਜਿਹੜੇ ਵਿੱਚ ਕੋਈ ਗੁਨਾਹ ਹੀ ਨਹੀਂ, ਜਿਸ 'ਚ ਕੋਈ ਅਫੈਂਸ ਮੇਡ ਆਊਟ ਹੀ ਨਹੀਂ ਹੁੰਦਾ, ਉਹ 'ਚ ਯੂਏਪੀਏ ਲਾ ਦਿੱਤੀ ਜਾਂਦੀ ਹੈ। ਕਾਰਨ ਕੀ ਹੈ? ਪੰਜਾਬ 'ਚ ਕੋਈ ਵੀ ਗੱਲ ਹੋਵੇ ਤਾਂ ਉਹ ਯਕਦਮ ਜਿਹੜੀ ਹੈ ਭਾਈ ਅੰਮ੍ਰਿਤਪਾਲ ਨਾਲ ਜੋੜਨੀ। ਅਸੀਂ ਤਾਂ ਉਸ ਬੰਦੇ ਨੂੰ ਡੀਫੇਮ ਕਰਨਾ ਹੈ। ਉਹਦੀ ਰੈਲੀ ਕਾਮਯਾਬ ਨਹੀਂ ਹੋਈ, ਉਹਦੇ ਲਈ ਐਨਐਸਏ ਵਧਾਈ ਹੈ। ਸੋ ਹਰ ਫਰੰਟ ਦੇ ਉੱਪਰ ਜਾ ਕੇ ਮੈਂ ਕਹੂੰਗਾ ਅਕਾਲੀਆਂ ਦੀ ਜਿੰਨੀ ਇਸ ਵਕਤ ਸਪੋਰਟ ਹੋ ਰਹੀ ਹੈ, ਇਹਦੀ ਜਿਹੜੀ ਸੀ, ਇਹਦੀ ਪ੍ਰੋਬਲਮ ਸੀ ਬਿਕਰਮਜੀਤ ਸਿੰਘ ਮਜੀਠੀਆ ਨੂੰ ਸਿਕਿਉਰਿਟੀ, ਉਹ ਸ਼ਾਇਦ ਉਹਦੀ ਪੂਰੀ ਹੋ ਗਈ ਹੋਵੇ। ਬਾਕੀ ਉਹ ਐਂਟੀ ਭਾਈ ਅੰਮ੍ਰਿਤਪਾਲ ਇੰਨਾ ਜ਼ਿਆਦਾ ਬੋਲਣਾ, ਉਹ ਤਾਂ ਬੰਦਾ ਯਾਰ 3 ਮਹੀਨੇ ਵੀ ਬਾਹਰ ਨਹੀਂ ਰਿਹਾ, 4 ਮਹੀਨੇ ਉਹ ਤਾਂ ਜੇਲ੍ਹ ਚਲਾ ਗਿਆ। ਜੇਲ੍ਹ ਅੰਦਰ ਬੈਠੇ ਤੇ ਤੁਸੀਂ ਜੋ ਕ੍ਰਾਈਮ ਬਾਹਰ ਹੋਇਆ ਸਾਰਾ ਉਸ ਤੇ ਪਾ ਰਹੇ ਹੋ। ਸੋ ਇੱਕ ਬੜੀ ਸ਼ਰਮ ਵਾਲੀ ਗੱਲ ਹੈ। ਮੈਂ ਤੁਹਾਨੂੰ ਇੱਕ ਮਾੜਾ ਜਿਹਾ ਇਨਸੀਡੈਂਟ ਪੁਰਾਣਾ ਵੀ ਦੱਸ ਦੇਣਾ। 5-6 ਸਾਲ ਪਹਿਲਾਂ ਇੱਕ ਕਲਾਇੰਟ ਹੈ ਮੇਰੇ ਕੋਲ, ਜਿਹਨੇ ਥ੍ਰੈਟ ਕੀਤਾ ਦਿਖਾਇਆ ਸੀ ਕਿ ਉਹਨੇ ਇੱਕ ਹੌਲਦਾਰ ਨੂੰ ਥ੍ਰੈਟ ਕੀਤਾ ਸੀ ਕਿ ਇਹਨੂੰ ਠੋਕਣ ਦਾ ਮੈਂ 21,000 ਰੁਪਇਆ ਲਊਂਗਾ। ਅਸੀਂ ਹਾਈ ਕੋਰਟ ਗਏ ਸੀ, ਬਠਿੰਡਾ ਪੁਲਿਸ ਨੇ ਸੌਰੀ ਫੀਲ ਕੀਤੀ ਸੀ ਕਿ ਠੋਕਣ ਦੀ ਡੈਫੀਨੇਸਨ ਕੀ ਸੀ, ਸਿਧਾਈ ਨਾਲ ਕੰਮ ਕਰਨਾ, ਨਾ ਕਿ ਮਰਡਰ ਸੀ। ਇਹੀ ਲਫ਼ਜ਼ ਹੋਣਾ ਸੋਧਣਾ। ਸੋਧਣਾ ਕੋਈ ਥ੍ਰੈਟ ਨਹੀਂ, ਕੋਈ ਉਹ 302 ਨਹੀਂ ਬਣਦੀ। ਇਹਦਾ ਮਤਲਬ ਹੈ ਰੈਕਟੀਫਾਈ ਕਰਨਾ, ਕਿਸੇ ਨੂੰ ਸਹੀ ਕਰਨਾ। ਸੋ ਇੱਕ ਜਾਣਬੁੱਝ ਕੇ ਕੀਤਾ ਗਿਆ ਹੈ ਭਾਈ ਅੰਮ੍ਰਿਤਪਾਲ ਨੂੰ ਡੀਫੇਮ, ਉਹਦੀ ਪਾਰਟੀ ਨੂੰ ਖਤਮ ਕਰਨ ਲਈ। ਇਹ ਸਾਰੇ ਜਿੰਨੇ ਹੀ ਹੈ, ਭਾਜਪਾ ਹੈ, ਆਮ ਆਦਮੀ, ਅਕਾਲੀ, ਕਾਂਗਰਸੀ, ਸਾਰੇ ਇੱਕੋ ਪਲੇਟਫਾਰਮ ਤੇ ਇਕੱਠੇ ਨੇ ਭਾਈ ਅੰਮ੍ਰਿਤਪਾਲ ਦੇ ਖਿਲਾਫ। ਸੋ ਮੇਰੀ ਇੰਨੀ ਬੇਨਤੀ ਹੈ ਪੰਜਾਬ ਦੇ ਲੋਕਾਂ ਨੂੰ, ਇਹ ਸਾਡਾ ਸਾਥ ਦੇਣ, ਤੇ ਜੇ ਪੰਜਾਬ ਦੇ ਲੋਕਾਂ ਦਾ ਸਾਥ ਹੈ ਤਾਂ ਮੈਨੂੰ ਲੱਗਦਾ ਕਈ ਇਹੋ ਜਿਹੇ ਬੰਦੇ ਲੀਡਰ ਆਉਣਗੇ ਤਾਂ ਕਈ ਜਾਣਗੇ। ਸੋ ਜੋ ਬਿਕਰਮਜੀਤ ਸਿੰਘ ਮਜੀਠੀਆ ਨੇ ਕੱਲ੍ਹ ਕਿਹਾ ਹੈ, ਇੰਨੇ ਬੰਦਿਆਂ ਤੇ ਪਰਚੇ ਦਰਜ ਹੋਏ ਨੇ, ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ, ਕਿਸੇ ਦੀ ਲਾਈਫ ਹੈ ਜਿਹੜੀ ਇਸ ਤਰ੍ਹਾਂ ਬਰਬਾਦ ਨਾ ਕਰੋ। ਉਹਦੇ 'ਚ ਕੋਈ ਥ੍ਰੈਟ ਨਹੀਂ, ਕੋਈ ਮਰਡਰ ਦੀ ਚੇਤਾਵਨੀ ਨਹੀਂ, ਇੱਕ ਸੋਧਣ ਦੀ ਡੈਫੀਨੇਸਨ ਹੋਰ ਹੈ। ਸੋ ਇਹ ਮੇਰੀ ਬੇਨਤੀ ਹੈ।
ਜਿਵੇਂ ਅੰਮ੍ਰਿਤਪਾਲ ਜੀ ਦੇ ਹੈਗੇ ਦੁਬਾਰਾ ਦੁਬਾਰਾ ਤੇ ਲਾਏ ਜਾਂਦੇ, ਕਹਿੰਦੇ ਇੱਕ ਸਾਲ ਤੱਕ ਹੀ ਲੱਗ ਸਕਦੇ ਆ, ਹੁਣ ਤੀਜੇ ਸਾਲ ਫੇਰ।
ਨਹੀਂ, ਉਹ ਸਾਲ ਸਾਲ ਟਪਾ ਕੇ ਲਾ ਰਹੇ ਨੇ ਜੀ। ਐਦੂੰ ਵੱਡਾ ਕੀ ਹੋਊਗਾ ਕਿ ਇੱਕ ਬੰਦੇ ਨੂੰ ਪਬਲਿਕ ਖੁਸ਼ ਹੈ, ਲੋਕ ਉਹਨੂੰ ਚੁਣਦੇ ਨੇ, ਲੋਕ ਉਹਨੂੰ ਪੰਜਾਬ 'ਚ ਸਭ ਤੋਂ ਵੱਧ ਵੋਟਾਂ ਨਾਲ ਜਿਤਾਉਂਦੇ ਨੇ, ਪਰ ਬਦਕਿਸਮਤੀ ਉਹਨਾਂ ਲੋਕਾਂ ਦੇ ਨਾਲੋਂ ਇਕੱਲੇ ਇਹ ਲੀਡਰ ਉੱਪਰ ਨੇ। ਪੰਜਾਬ ਦੇ ਅੰਦਰ ਬਦਕਿਸਮਤੀ ਕੀ ਹੈ, ਐਕਚੁਅਲੀ ਤਾਂ ਹਿੰਦੁਸਤਾਨ 'ਚ ਹੀ ਹੈ ਕਿ ਇੱਥੇ ਲੋਕਾਂ ਦੀ ਸੋਚ ਨਹੀਂ ਵੇਖੀ ਜਾਂਦੀ, ਇੱਥੇ ਅਫਸਰਾਂ ਦੀ ਸੋਚ ਤੇ ਇਹਨਾਂ ਐਮਐਲਏ ਤੇ ਮਿਨਿਸਟਰਾਂ ਦੀ ਸੋਚ ਚੱਲਦੀ ਹੈ। ਸੋ ਸਾਡੇ ਲਈ ਇੱਕ ਬੜੀ ਬੈਡ ਲੱਕ ਚੀਜ਼ ਹੈ।
ਇਹ ਵੀ ਦੱਸਿਆ ਜਾ ਰਿਹਾ ਕਿ ਇੱਕ ਹੋਰ ਵੀ ਐਮਪੀ ਚੁਣਿਆ ਗਿਆ ਸੀ, ਉਹਦੇ ਵੀ ਇਹੀ ਕੇਸ ਸੀਗੇ ਜੀ, ਤੇ ਉਹ ਆਪਣੇ
ਪਰ ਇੰਡੀਆ ਦੇ ਅੰਦਰ ਪਾਰਲੀਮੈਂਟ 'ਚ ਉਹ ਬੰਦੇ ਪਾਰਲੀਮੈਂਟ 'ਚ ਬੈਠੇ ਨੇ ਜਿਨ੍ਹਾਂ ਦੇ ਬਲਾਸਟ 'ਚ ਨਾਂ ਆਏ, ਜਿਨ੍ਹਾਂ ਨੇ ਸਾਰਾ ਕੁਝ ਕੀਤਾ। ਆ ਮੌੜ ਦਾ ਬਲਾਸਟ ਹੋਇਆ ਹੈ, ਸਰਸੇ ਡੇਰੇ ਦਾ ਨਾਂ ਵਿੱਚ ਆਇਆ, ਕੀ ਫਰਦਰ ਕਾਰਵਾਈ ਹੋਈ? ਕੋਈ ਕਾਰਵਾਈ ਹੋਈ ਉਸ ਤੇ? ਇਹ ਮਜੀਠੀਏ ਕੀ ਬੋਲੇ? ਬਹਿਬਲ ਕਲਾਂ ਤੇ ਇਹ ਬੋਲੇ? ਜੇ ਬੋਲਣਾ ਤੇ ਕੱਲਾ ਭਾਈ ਅੰਮ੍ਰਿਤਪਾਲ ਤੇ ਬੋਲਣਾ ਹੈ, ਕਿਉਂਕਿ ਉਹਨੂੰ ਪੈਦਾ ਹੋਣ ਤੋਂ ਪਹਿਲਾਂ ਹੀ ਅਸੀਂ ਮਾਰਨਾ ਚਾਹੁੰਦੇ ਹਾਂ। ਅਸੀਂ ਉਹ ਸਿਆਸੀ ਬੰਦੇ ਪੰਜਾਬ 'ਚ ਬੋਲ ਰਹੇ ਨੇ ਜਿਹੜੇ ਹਾਰੇ ਹੋਏ ਮਿਨਿਸਟਰ ਪੰਜਾਬ 'ਚ ਬਣੇ ਨੇ, ਜਿਨ੍ਹਾਂ ਨੂੰ ਲੋਕ ਪਸੰਦ ਨਹੀਂ ਕਰਦੇ, ਉਹ ਸਾਡੇ ਤੇ ਆਪਦੀ ਡਾਇਰੈਕਸ਼ਨ ਦੇ ਰਹੇ ਨੇ, ਸਾਨੂੰ ਡਿਕਟੇਟ ਕਰ ਰਹੇ ਨੇ। ਬੜੀ ਬਦਕਿਸਮਤੀ ਹੈ, ਇਹ ਅਨਪੜ੍ਹਾਂ ਦੀ, ਲੀਡਰਾਂ ਦੀ ਇੱਕ ਮੈਂ ਕਹੂੰਗਾ ਫੌਜ ਤਿਆਰ ਹੈ ਪੰਜਾਬ ਦੇ ਅੰਦਰ।
ਇਹ ਬਾਰ-ਬਾਰ ਇਹ ਯੂਏਪੀਏ ਵਧਾ ਸਕਦੇ ਆ ਕਿ
ਨਹੀਂ, ਵਧਾਉਣ ਦਾ ਕਾਨੂੰਨ ਹੀ ਇਹਨਾਂ ਦੇ ਹੱਥ ਹੈ ਜੀ। ਉੱਥੇ ਅਰੈਸਟ ਪਾ ਕੇ 2 ਮਿੰਟ 'ਚ ਫੇਰ ਅੰਦਰ ਕਰ ਦੇਣਾ। ਸੋ ਚਲੋ, ਸਾਨੂੰ ਲੋਕਾਂ ਦਾ ਸਾਥ ਚਾਹੀਦਾ। ਮੈਂ ਕਹਿੰਦਾ ਲੋਕਾਂ ਦਾ ਸਾਥ ਮਿਲੇ ਤੇ ਸਾਡੀ ਪਾਰਟੀ ਦਾ ਕੋਈ ਵਾਇਲੈਂਸ ਨਾਲ, ਕੋਈ ਗਲਤ ਕੰਮ ਨਾਲ ਸਾਡਾ ਕੋਈ ਲਿੰਕ ਨਹੀਂ, ਪਰ ਧੱਕੇ ਨਾਲ ਲੋਕਾਂ ਨੂੰ ਫਸਾਓ ਨਾ। ਇਹ ਉਹ ਅਕਾਲੀ ਨੇ, ਇਹ ਉਸ ਟਾਈਪ ਦੇ ਲੀਡਰ ਨੇ ਜਿਨ੍ਹਾਂ ਨੂੰ ਸਿਰਫ ਨੌਕਰਾਂ ਨੇ ਪਾਲਿਆ ਹੋਇਆ। ਇਹਨਾਂ ਨੂੰ ਪੰਜਾਬ ਦੇ ਉਹਨਾਂ ਰਾਹਾਂ ਦਾ, ਉਹਨਾਂ ਪਿੰਡਾਂ ਦਾ, ਉਹਨਾਂ ਦੀ ਸੋਚ ਦਾ ਨਹੀਂ ਪਤਾ। ਇਹਨਾਂ ਨੂੰ ਪਤਾ ਨਹੀਂ ਕਿ ਯੂਏਪੀਏ ਕੀ ਹੁੰਦਾ। ਜਿਹੜੇ ਬੰਦੇ ਕ੍ਰਿਮੀਨਲ ਨੇ, ਜਿਹੜੇ ਬੰਦੇ ਕ੍ਰਿਮੀਨਲ ਨੇ, ਜਿਨ੍ਹਾਂ ਤੇ ਪਰਚੇ ਦਰਜ ਨੇ, ਜਿਹੜੇ ਬੰਦੇ ਹਾਰੇ ਨੇ ਪੰਜਾਬ ਦੇ ਅੰਦਰ, ਉਹ ਪੰਜਾਬ ਨੂੰ ਚਲਾ ਰਹੇ ਨੇ। ਉਹ ਅਫੀਸਰ ਉਹਨਾਂ ਦੀਆਂ ਪ੍ਰੋਸੀਡਿੰਗ ਜੋ ਬੋਲਦੇ ਨੇ, ਉਹਨਾਂ ਨੂੰ ਅਫੀਸਰ ਅਡਾਪਟ ਕਰ ਰਹੇ ਨੇ। ਇਹਦਾ ਮਤਲਬ ਕੀ ਹੋਇਆ ਕਿ ਆਮ ਆਦਮੀ ਪਾਰਟੀ ਅਕਾਲੀ ਦਲ ਦੇ ਹੱਥ 'ਚ ਖੇਡਣ ਲੱਗ ਗਈ ਹੈ। ਇੰਨਾ ਸ਼ਾਇਦ ਇਹਨਾਂ ਦਾ ਸਟੇਟਸ ਪਹਿਲੋਂ ਨਾ ਹੋਵੇ ਜਿੰਨਾ ਇਸ ਵਕਤ ਇਹਨਾਂ ਲੀਡਰਾਂ ਦਾ ਸਟੇਟਸ ਪੰਜਾਬ ਦੇ ਅੰਦਰ ਹੋ ਚੁੱਕਾ ਹੈ।